ਬਾਈ ਜੀ, ਕਿਵੇਂ ਹੋਇਆ ਐਕਸੀਡੈਂਟ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੀ ਬੇਨਤੀ ਹੈ ਜੀ, ਸਾਡੇ ਅੱਗੇ ਸਮਾਣੇ ਜੀ 7 ਬੱਚੇ ਪੂਰੇ ਹੋ ਗਏ ਨੇ, ਇੱਕ ਡਰਾਈਵਰ ਪੂਰਾ ਹੋ ਗਿਆ।
ਇੱਕ ਡਰਾਈਵਰ।
ਬਹੁਤ ਨੁਕਸਾਨ ਹੁੰਦਾ ਹੈ। ਸਾਡੀ ਭਗਵੰਤ ਮਾਨ ਨੂੰ, ਸਰਕਾਰ ਨੂੰ ਇਹ ਬੇਨਤੀ ਹੈ ਵੀ ਸਾਡਾ ਰੋਡ 4 ਜਾਂ 2 ਵਾਈ ਕੀਤਾ ਜਾਵੇ। ਵੀ ਸਾਡਾ ਇਹ ਮੰਗ ਹੈ, ਸਾਡੀ ਹੋਰ ਕੋਈ ਮੰਗ ਨਹੀਂ, ਵੀ ਸਾਡੀਆਂ ਜਾਨਾਂ ਬਚ ਜਾਣਗੀਆਂ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਰੋਜ਼ ਡੇਲੀ ਇੱਕ ਦੋ, ਇੱਕ ਦੋ ਦੋ ਹੁੰਦਾ ਹੀ ਹੁੰਦਾ ਜੀ। ਚਲੋ ਹੁਣ ਬਹੁਤ ਤਗੜਾ ਐਕਸੀਡੈਂਟ ਹੋਇਆ, ਚਲੋ ਬਚਾ ਰਹਿ ਗਿਆ, ਐਂਬੂਲੈਂਸ 'ਚ ਅਸੀਂ ਭੇਜਤੇ ਨੇ ਬੰਦੇ।
ਤੇ ਸੱਟਾਂ ਕਿੰਨੀਆਂ ਲੱਗੀਆਂ?
ਸੱਟਾਂ ਲੱਗੀਆਂ ਨੇ ਜੀ, ਉਹ ਐਂਬੂਲੈਂਸ 'ਚ ਬੰਦੇ ਭੇਜਤੇ ਨੇ ਜੀ। ਦੂਜੀ ਉਹਨਾਂ ਦੀ ਆਪਣੀ ਗੱਡੀ ਆ ਗਈ ਪਿੱਛੋਂ, ਇਹ ਗੱਡੀ ਹਰਿਆਣੇ ਦੀ ਸੀ। ਇਹ ਹਾਂ, ਪੀਜੀਆਈ 'ਚ ਖੁਦ ਦਵਾਈ ਲੈਣ ਗਏ ਸਨ ਜੀ।
ਕਿ ਵੀ ਇਹਨਾਂ ਨੇ ਗੱਡੀ ਮੰਗਾ ਲਈ ਸੀ?
ਇਹ ਗੱਡੀ ਪਟਿਆਲੇ ਵਾਲੀ ਸੀ, ਉਹ ਸਮਾਣੇ ਵਾਲੀ ਪਿਕਅਪ।
ਇਹ ਜਿਹੜੀ ਗੱਡੀ ਕਾਰ ਦੇ ਸੀਗੇ, ਇਹ ਮਾਲਕ ਕਿੱਥੇ ਦੇ ਨੇ?
ਇਹ ਇੱਧਰ ਦੇ ਨੇ, ਪਿੱਪਲ ਥੇ, ਖਨੌਰੀ ਦੇ ਕੋਲ ਪਿੱਪਲ ਥੇ ਪਿੰਡ ਹੈ ਕੋਈ ਜੀ।
ਪਿੱਪਲ ਥੇ।
ਜੀਂਦ ਪੈਂਦਾ ਹੈ। ਹਾਂ ਜੀ, ਗੜੀ ਥਾਣਾ, ਉਧਰੋਂ ਆਏ ਸਨ ਜੀ, ਕਈ ਭੇਜਤਾ ਜੀ। ਹੁਣ ਇਹ ਗੱਡੀਆਂ ਦੋਵੇਂ ਹੀ ਸਾਈਡ ਤੇ ਲਵਾ ਦੇਣ ਲੱਗੇ ਜੀ। ਸਾਡੀ ਇਹ ਬੇਨਤੀ ਹੈ ਵੀ ਇਹਨੂੰ ਉਹ ਕਰੋ ਜੀ ਸਾਡਾ, ਬਸ ਸਾਡੀ ਇਹੀ ਮੰਗ ਹੈ ਜੀ, ਬਸ।
ਪਿਕਅਪ ਦਾ ਇਹਦਾ ਗੱਡੀ ਦਾ ਐਕਸੀਡੈਂਟ ਹੋਇਆ ਵੱਡੀ ਤੇਜ਼ੀ ਨਾਲ।
ਤੇ ਭਰਾ ਜੀ, ਕੋਈ ਜਾਨੀ ਨੁਕਸਾਨ ਤੋਂ?
ਜਾਨੀ ਨੁਕਸਾਨ ਨਹੀਂ ਹੋਇਆ, ਜਿਹੜਾ ਉਹ ਲੱਦ ਕੇ ਸਮਾਣੇ ਭੇਜਦਾ ਇੱਕ ਬੰਦਾ।
ਯਾਨੀ ਮਹਿੰਦਰਾ ਪਿਕਅਪ ਗੱਡੀ ਲੋਡ ਸੀ?
ਲੋਡ ਸੀ, ਖਾਲੀ ਆ ਜਮੀ।
ਅੱਛਾ, ਖਾਲੀ ਹੈ।
ਹਾਂ।
ਤੇ ਸਮਾਨ ਕਿਹਦੇ ਚ ਸੀ?
ਸਮਾਨ ਕਿਸੇ 'ਚ ਨਹੀਂ ਹੈ, ਗੱਡੀ ਦੇ ਵਿੱਚ ਲੇਡੀਜ਼
ਕਿ ਵੀ ਜਿਹੜਾ ਕਿ ਵੀ ਸਵਾਰੀਆਂ ਸੀਗੀਆਂ ਕਿ ਵੀ ਹਸਪਤਾਲ ਭੇਜਤੀਆਂ ਜਾਂ ਕੋਈ ਮਾੜੇ ਜਿਹਨਾਂ ਨੂੰ ਸੱਟਾਂ ਲੱਗੀਆਂ ਨੇ? ਤੇ ਕੀ ਕੀ ਕਹਿਣਾ ਚਾਹੁੰਦੇ ਹੋ ਅੱਗੇ?
ਸਰਕਾਰਾਂ ਨੂੰ ਚਾਹੀਦਾ ਜੀ, ਜਿੱਥੇ ਰੋਜ਼ ਦਿਨ ਆਏ ਦਿਨ ਵਾਪਸ ਵਰਤਦੇ ਨੇ ਭਾਣੇ, ਬਹੁਤ ਮਾੜਾ ਹੁੰਦਾ ਜੀ। ਪਹਿਲਾਂ ਬੱਚੇ ਸੱਤ ਹੀ ਗਏ ਨੇ ਇਸੇ ਗੱਲ 'ਚ, ਹੁਣ ਇਹ ਕਾਰ ਦੇ ਵਿੱਚ ਕੋਈ ਉਹ ਬੰਦੇ ਦੇ ਸੱਟਾਂ ਦਾ ਬਹੁਤ ਘੱਟ ਲੱਗੀਆਂ ਨੇ, ਫਿਰ ਚਲੋ ਜਿਵੇਂ ਹੈ ਉਵੇਂ ਹੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜਲਦੀ ਤੋਂ ਜਲਦੀ ਇਹੀ ਕਹਿੰਦੇ ਹਾਂ ਜੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਫੋਰ ਲਾਈਨ ਕਰਿਆ ਜਾਵੇ ਇਸ ਸੜਕ ਨੂੰ,
ਤਾਂ ਜੋ ਕਿ ਵੀ ਜਿਹੜੇ ਨਿੱਤ ਹਾਦਸੇ ਵਾਪਰਦੇ ਨੇ ਉਹ ਨਾ ਵਾਪਰ ਸਕਣ।
ਨਾ ਵਾਪਰਨ ਜਿਹੜੇ ਨਿੱਤ ਹਾਦਸੇ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਗੱਲ ਕਰਦੇ ਹਾਂ, ਮਸਲਾ ਨਹੀਂ ਕਹਿ ਸਕਦੇ, ਮਸਲਿਆਂ ਦੀ ਵੀ ਪੰਡ ਬਣੀ ਹੋਈ ਹੈ। ਗੱਲ ਕਰਦੇ ਹਾਂ ਪਟਿਆਲਾ ਰੋਡ ਤੇ ਪਿੰਡ ਫਤਿਹਪੁਰ ਵਿਖੇ ਹੁਣੇ-ਹੁਣੇ ਸਾਨੂੰ ਸੂਤਰਾਂ ਨੇ ਜਾਣਕਾਰੀ ਦਿੱਤੀ ਸੀਗੀ ਕਿ ਵੀ ਇੱਕ ਕਾਰ ਦਾ ਤੇ ਮਹਿੰਦਰਾ ਪਿਕਅਪ ਗੱਡੀ ਦਾ ਐਕਸੀਡੈਂਟ ਹੋ ਗਿਆ। ਗੱਲ ਇੱਥੇ ਆਹ ਕਰਨ ਯੋਗ ਹੈ ਕਿ ਵੀ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਨੂੰ ਚੁਣਿਆ, ਐਮਪੀ ਨੂੰ, ਐਮਐਲਏ ਸਾਹਿਬ ਨੂੰ ਚੁਣਿਆ, ਉਹਨਾਂ ਤੋਂ ਮੰਗ ਹੈ ਕਿ ਇਸ ਪਟਿਆਲਾ ਰੋਡ ਨੂੰ ਜਲਦੀ ਤੋਂ ਜਲਦੀ 4 ਲਾਈਨ ਜਾਂ ਡਬਲ ਕੀਤਾ ਜਾਵੇ। ਜਿਵੇਂ ਵੀ ਉਹਨਾਂ ਦੀ ਕੋਈ ਪਾਲਿਸੀ ਹੈ, ਉਸੇ ਹਿਸਾਬ ਨਾਲ ਡਬਲ ਜਾਂ 4 ਲਾਈਨ ਕੀਤਾ ਜਾਵੇ। ਜਿਹੜੇ ਨਿੱਤ ਦੇ ਆਏ ਦਿਨ ਐਕਸੀਡੈਂਟ ਤੇ ਹਾਦਸੇ ਵਾਪਰਦੇ ਨੇ, ਇਹ ਨਾ ਵਰਤਣਯੋਗ ਨੇ। ਜੋ ਵੀ ਇੱਥੋਂ ਹੁਣ ਸ਼ਹਿਰ ਵਾਸੀ ਜਾਂ ਉਰਾਂ ਪਰਾਂ ਦੇ ਲੋਕ ਜਿਹੜੇ ਪਟਿਆਲਾ ਰੋਡ ਤੇ ਚੜ੍ਹਦੇ ਨੇ, ਤਾਂ ਉਹਨਾਂ ਨੂੰ ਹਰ ਵੇਲੇ ਹੀ ਡਰ ਤੇ ਸਹਿਮ ਦਾ ਮਾਹੌਲ ਬਣਿਆ ਰਹਿੰਦਾ ਹੈ ਕਿ ਵੀ ਪ੍ਰਮਾਤਮਾ ਨਾ ਕਰੇ ਕਿ ਵੀ ਕੋਈ ਭਾਣਾ ਵਾਪਰ ਜੇ। ਸੁੱਖ ਸ਼ਾਂਤੀ ਨਾਲ ਜਿੱਥੇ ਜਾਣਾ ਉੱਥੇ ਜਾਈਏ ਤੇ ਜਿੱਥੇ ਆਉਣਾ, ਜਿੱਥੇ ਜਾਣਾ ਆਉਣਾ ਜਾ ਸਕਣ। ਹੁਣ ਲੋਕਾਂ ਨੇ ਵੀ, ਪਿੰਡ ਵਾਸੀਆਂ ਨੇ ਵੀ ਇਹੀ ਮੰਗ ਕੀਤੀ ਹੈ ਕਿ ਵੀ ਹਲੇ ਕੁਝ ਦਿਨ ਹੀ ਵਾਪਰੇ ਨੇ, ਇੱਕ 7 ਬੱਚੇ ਤੇ ਡਰਾਈਵਰ ਦਾ ਐਕਸੀਡੈਂਟ ਹੋ ਗਿਆ, ਡੈਥ ਹੋ ਗਈ ਸੀਗੀ ਤੇ ਕੋਈ ਉਹ ਦਿਨ ਜਾਂਦਾ ਤੇ ਅੱਜ ਫੇਰ ਇੱਕ ਹੋਰ ਮੰਦਭਾਗੀ ਘਟਨਾ ਵਾਪਰ ਗਈ ਹੈ। ਇੱਕ ਮਹਿੰਦਰਾ ਪਿਕਅਪ ਦਾ ਤੇ ਕਾਰ ਦਾ ਐਕਸੀਡੈਂਟ ਹੋ ਗਿਆ। ਆ ਸਰਕਾਰਾਂ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਸ ਰੋਡ ਦਾ ਕੰਮ ਸ਼ੁਰੂ ਕੀਤਾ ਜਾਵੇ। ਤੇ ਜੇ ਗੱਲ ਕਰੀਏ SAMANA ਸਿਟੀ ਪੁਲਿਸ ਦੇ ਮੁਲਾਜ਼ਮਾਂ ਦੀ, ਤਾਂ ਉਹ ਟਾਈਮ ਤੇ ਆ ਗਏ ਸੀਗੇ। ਉਹਨਾਂ ਨੇ ਆ ਕੇ ਜਿਹੜੇ ਜ਼ਖਮੀ ਸੀਗੇ, ਜਿਨ੍ਹਾਂ ਦੀਆਂ ਕਿ ਵੀ ਸੱਟਾਂ ਸੁੱਟਾਂ ਲੱਗੀਆਂ ਸੀਗੀਆਂ, ਉਹਨਾਂ ਹਸਪਤਾਲ ਉਹਨਾਂ ਨੂੰ ਐਡਮਿਟ ਕਰਾਤਾ ਸੀ ਐਂਬੂਲੈਂਸ ਬੁਲਾ ਕੇ, ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਪਹੁੰਚ ਗਏ ਸੀਗੇ। ਗੱਲ ਇਹ ਹੈ ਕਿ ਵੀ ਇਹ ਇੱਕ ਦਿਨ ਦੀ ਨਹੀਂ, ਰੋਜ਼ਾਨਾ ਦੀ ਐਕਸੀਡੈਂਟ ਦੀਆਂ ਇਹ ਘਟਨਾਵਾਂ ਨੇ ਜਿਹੜੀਆਂ ਇਹ ਵਾਪਰ ਰਹੀਆਂ ਨੇ। ਹੁਣ ਲੋਕਾਂ ਨੇ ਮੰਗ ਇਹ ਕੀਤੀ ਹੈ ਕਿ ਵੀ ਜਲਦੀ ਤੋਂ ਜਲਦੀ ਇਸ ਰੋਡ ਨੂੰ 4 ਲਾਈਨ ਜਾਂ ਡਬਲ ਕੀਤਾ ਜਾਵੇ, ਜਿਹੜੀਆਂ ਇਹ ਨਿੱਤ ਦੇ ਹਾਦਸੇ ਤੇ ਐਕਸੀਡੈਂਟ ਵਾਪਰਦੇ ਨੇ, ਇਹਨਾਂ ਨੂੰ ਠੱਲ ਪੈ ਸਕੇ। ਹੁਣ ਵੇਖਦੇ ਹਾਂ ਕਿ ਵੀ ਸਰਕਾਰਾਂ ਇਸ ਪਾਸੇ ਕਦੋਂ ਗੌਰ ਤੇ ਕਿੰਨੀ ਕੁ ਜਲਦੀ ਕਰਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਇਹਦੇ ਨਾਲ ਪੈ ਜਾਊਗਾ, ਇਹਦੇ ਨਾਲ ਹੋ ਜਾਊਗਾ।
ਦੇਖ ਸਕਦੇ ਹੋ, ਇਹ ਗੱਡੀ ਹੈ ਮਹਿੰਦਰਾ ਪਿਕਅਪ। ਮਹਿੰਦਰਾ ਪਿਕਅਪ ਗੱਡੀ ਦਾ ਨੰਬਰ ਹੈਗਾ ਵੀਰ ਜੀ PB 11 BF 4654, Mahindra pickup ਦਾ ਗੱਡੀ ਦਾ ਨੰਬਰ ਹੈ। ਤੇ ਭਰਾ ਵੀਰ ਨਾਲ, ਮੁਲਾਜ਼ਮਾਂ ਨਾਲ ਵੀ ਗੱਲ ਕਰਦੇ ਆ ਕਿਵੇਂ ਹੋਇਆ ਤੇ ਕਿਸ ਤਰ੍ਹਾਂ ਕੋਈ ਨੁਕਸਾਨ ਜਾਂ ਵੀਰ ਜੀ ਕਿਵੇਂ ਹੋਇਆ ਐਕਸੀਡੈਂਟ ਤੇ
ਚਾਰ ਰਹਿ ਗਿਆ ਸੱਟਾਂ ਤੋਂ।
ਸ਼ੁਕਰ ਹੈ, ਸ਼ੁਕਰ ਹੈ ਜੀ। ਜੀ।
ਮਾਲੀ ਨੁਕਸਾਨ ਤੋਂ ਬਚ ਗਿਆ, ਮਤਲਬ ਮਾਮੂਲੀ ਸੱਟਾਂ ਨੇ। ਐਂਬੂਲੈਂਸ 'ਚ ਦਾਖਲ ਲੈ ਗਏ ਇਹਨੂੰ ਸਿਵਲ ਹਸਪੀਟਲ।
ਤੇ ਸੜਕ ਸੁਰੱਖਿਆ ਫੌਜ ਦੇ ਮੁਲਾਜ਼ਮ ਆ ਗਏ ਸੀਗੇ ਜਿਨ੍ਹਾਂ ਨੇ?
ਪਹੁੰਚ ਗਏ ਮੌਕੇ ਤੇ।
ਮੌਕੇ ਤੇ ਆ ਗਏ ਸੀਗੇ।
ਹਰੀਟੇਜ ਵਾਲਾ ਤੇ ਮਹਿੰਦਰਾ ਪਿਕਅਪ ਦਾ ਐਕਸੀਡੈਂਟ ਹੋਇਆ, ਬਾਕੀ ਦੇਖਦੇ ਹਾਂ।
ਇਹ ਮਹਿੰਦਰਾ ਪਿਕਅਪ ਲੋਡ ਸੀਗੀ ਕਿ ਖਾਲੀ ਸੀ?
ਖਾਲੀ ਹੈ ਜੀ।
ਖਾਲੀ ਸੀ।
ਯਾਰ ਇਹਦੇ ਨਾਲ ਆ ਮੋਟਰਸਾਈਕਲ ਖਿੱਚ ਕੇ। ਖੜ ਜਾ, ਖੜ ਜਾ, ਬੰਦਾ ਲੰਮਾ ਪਿਆ।
ਉਹ ਥੋੜਾ ਮੋਟਾ ਹੋਰ ਕਰਨਾ ਤੇ
ਤੇ ਮਹਿੰਦਰਾ ਪਿਕਅਪ ਗੱਡੀ ਦਾ ਵੀ ਸ਼ੀਸ਼ੇ ਵਗੈਰਾ ਟੁੱਟ ਗਏ ਨੇ ਤੇ ਨੁਕਸਾਨ ਤਾਂ ਬਹੁਤ ਹੋਇਆ ਦੋਵਾਂ ਧਿਰਾਂ ਦਾ ਹੀ।
ਲਿਆ ਬ੍ਰਦਰ ਅਮਨ, ਇੱਥੇ ਪਾ ਲਾ ਹੋਰ ਮੋਟਰਸਾਈਕਲ ਪਰੇ ਕਰੋ।
ਤੇ ਸਮਾਣਾ ਸਿਟੀ ਦੇ ਮੁਲਾਜ਼ਮਾਂ ਨੇ ਜਲਦੀ ਉਹ ਗੱਡੀਆਂ ਨੂੰ ਸਾਈਡ ਤੇ ਕਰਾ ਕੇ ਰੋਡ ਚੱਲਦਾ ਕੀਤਾ ਜਾ ਰਿਹਾ ਹੈ।
ਸਿੱਧਾ ਹੀ ਲਾ ਦੇ ਬਿਲਕੁਲ।
ਚੱਲ ਮੇਰਾ ਵੀਰ।
ਖੜ ਜਾ, ਲੋ ਖੋਲ। ਸਿੱਧਾ ਇੱਥੇ ਹੀ, ਇੱਥੇ ਲਵਾ ਦੀ ਚਿੱਟਾ ਭਾਈ, ਸਿੱਧਾ ਇੱਥੇ।
ਚੱਲ ਹੌਲੀ ਹੌਲੀ।
ਚੱਲ ਮੇਰਾ ਵੀਰ।
ਚੱਲ ਚੱਲ।
ਤੇ ਦੇਖ ਸਕਦੇ ਹੋ ਪਟਿਆਲਾ ਰੋਡ ਬਹੁਤ ਹੀ ਜ਼ਿਆਦਾ ਚੱਲਦਾ ਹੈ ਤੇ ਦਿੱਲੀ ਵਾਲਾ ਰੋਡ ਸ਼ੁਰੂ ਹੋ ਗਿਆ ਇਧਰੋਂ, ਤੇ ਦਿੱਲੀ ਵਾਲੇ ਰੋਡ ਵੀ ਸ਼ੁਰੂ ਹੋਣ ਕਰਕੇ ਇਧਰੋਂ ਆਵਾਜਾਈ ਵੀ ਬਹੁਤ ਰਹਿੰਦੀ ਹੈ। ਦੇਖ ਸਕਦੇ ਹੋ ਪਟਿਆਲਾ ਰੋਡ ਦੇ ਉੱਤੇ ਆਵਾਜਾਈ ਦੀ ਕਿੰਨੀ ਕੁ ਭਰਮਾਰ ਹੈ, ਕਿਸੇ ਤੋਂ ਲੁਕੋ ਨਹੀਂ ਹੈ। ਤੇ ਸਰਕਾਰਾਂ ਨੂੰ ਵੀ ਚਾਹੀਦਾ ਇਸ ਰੋਡ ਨੂੰ ਜਲਦੀ ਤੋਂ ਜਲਦੀ ਡਬਲ ਜਾਂ ਫੋਰ ਲਾਈਨ, ਜਿਵੇਂ ਉਹਨਾਂ ਦੀ ਪਾਲਿਸੀ ਆ ਉਸੇ ਹਿਸਾਬ ਨਾਲ ਇਹਨੂੰ ਜਲਦੀ ਤੋਂ ਜਲਦੀ ਡਬਲ ਜਾਂ ਫੋਰ ਲਾਈਨ ਕੀਤਾ ਜਾਵੇ, ਤਾਂ ਜੋ ਜਿਹੜੇ ਇਹ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਦਾ, ਐਕਸੀਡੈਂਟ ਹੁੰਦੇ ਨੇ, ਉਹਨਾਂ ਹਾਦਸਿਆਂ ਤੋਂ ਕਿ ਵੀ ਠੱਲ ਪੈ ਸਕੇ। ਤੇ ਨਿੱਤ ਦੇ ਹਾਦਸਿਆਂ ਨੂੰ ਜਿਹੜੀ ਇਹ ਸ਼ਹਿਰ ਵਾਸੀਆਂ ਦੇ ਵਿੱਚ ਵੀ ਡਰ ਦਾ, ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤੇ ਜਦੋਂ ਵੀ ਇਸ ਪਟਿਆਲਾ ਰੋਡ ਤੇ ਲੰਘਦੇ ਹਨ ਤਾਂ ਕੋਈ ਨਾ ਕੋਈ ਮੰਦਭਾਗੀ ਘਟਨਾ ਸੁਣਨ ਨੂੰ ਮਿਲਦੀ ਹੈ ਕਿ ਵੀ ਕੋਈ ਨਾ ਕੋਈ ਹਾਦਸਾ ਇੱਥੇ ਹੋਇਆ ਹੀ ਰਹਿੰਦਾ ਹੈ। ਤੇ ਪ੍ਰਸ਼ਾਸਨ ਨੂੰ ਵੀ ਲੋੜ ਹੈ, ਸਰਕਾਰਾਂ ਨੂੰ ਵੀ ਲੋੜ ਹੈ ਕਿ ਵੀ ਇਸ ਪਾਸੇ ਜਲਦੀ ਤੋਂ ਜਲਦੀ ਗੌਰ ਕੀਤਾ ਜਾਵੇ, ਤਾਂ ਜੋ ਕਿ ਵੀ ਜਿਹੜੇ ਇਹ ਐਕਸੀਡੈਂਟ ਦੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਜੋ ਇਹਨਾਂ ਨੂੰ ਠੱਲ ਪੈ ਸਕੇ।
ਅਮਰਜੀਤ ਸਿੰਘ, ਸੁੱਚਾ ਸਿੰਘ ਦਬਲਾਣ, ਦਬਲਾਣ ਦਾ ਮੁੰਡਾ। ਲੈ ਪਾ ਇਹਦੇ ਵਿੱਚ ਪਾ ਆ ਸੁਮਿਆ ਰੱਖ ਲੈ।
ਕਾਰਡ ਵੀ ਹੈਗੇ ਨੇ ਤਾਂ।
ਓਏ ਉਹ ਕਾਰਡ ਨਹੀਂ, ਆਪਾਂ ਆਰਸੀ ਮਿਲ ਗਈ, ਨਾਲੇ ਲਾਇਸੈਂਸ ਮਿਲ ਗਿਆ।
ਆ ਗੱਡੀ ਤੇ ਲਈ ਜਾਣਗੇ।
ਅਸੀਂ ਖੜੇ ਹਾਂ ਪਟਿਆਲਾ ਰੋਡ ਪਿੰਡ ਫਤਿਹਪੁਰ, ਜਿੱਥੇ ਇੱਕ ਮਹਿੰਦਰਾ ਪਿਕਅਪ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ। ਤੇ ਜੇ ਗੱਲ ਕੀਤੀ ਜਾਵੇ, ਕੋਈ ਉਹ ਦਿਨ ਜਾਂਦਾ ਜਿੱਥੇ ਇਦਣ ਕੇ ਵੀ ਕੋਈ ਕੋਈ ਹਾਦਸਾ ਨਾ ਵਾਪਰਦਾ ਹੋਵੇ, ਸਰਕਾਰਾਂ ਦੇ ਟੇਕ ਟਿਕਾਈ ਹੋਈ ਹੈ ਲੋਕਾਂ ਨੇ, ਜਿਨ੍ਹਾਂ ਨੇ ਉਹਨਾਂ ਨੂੰ ਐਮਐਲਏ ਐਮਪੀ ਬਣਾਇਆ, ਪਰ ਜੇ ਲੋਕਾਂ ਦੀ ਸਹੂਲਤ ਵੱਲ ਗੱਲ ਕੀਤੀ ਜਾਵੇ ਤਾਂ ਲੋਕ ਸਹੂਲਤਾਂ ਤੋਂ ਅਜੇ ਵੀ ਵਾਂਝੇ ਨੇ। ਕੋਈ ਉਹ ਦਿਨ ਜਾਂਦਾ ਹੈ ਜਿੱਦਣ ਕਿ ਵੀ ਇੱਥੇ ਪਟਿਆਲਾ ਰੋਡ ਤੇ ਕੋਈ ਐਕਸੀਡੈਂਟ ਨਾ ਹੁੰਦਾ ਹੋਵੇ। ਹਾਲੇ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 7 ਬੱਚੇ ਇੱਕ ਡਰਾਈਵਰ ਦਾ ਐਕਸੀਡੈਂਟ ਆ ਜਿਹਦੇ ਵਿੱਚ ਡੈਥ ਹੋ ਗਈ ਸੀਗੀ, ਤੇ ਅੱਜ ਫੇਰ ਇੱਕ ਹੋਰ ਮੰਦਭਾਗੀ ਘਟਨਾ ਵਾਪਰੀ ਹੈ। ਮਹਿੰਦਰਾ ਪਿਕਅਪ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਹੁਣ ਇੱਥੇ ਜਾਣਕਾਰੀ ਵੀ ਲੈਂਦੇ ਆ ਕਿਵੇਂ ਹੋਇਆ ਜਾਂ ਕਿਸ ਤਰ੍ਹਾਂ ਇਹਦੀ ਹਾਦਸਾ ਹੋਇਆ, ਗੱਲ ਕਰਦੇ ਹਾਂ।
ਆਇਆ ਜੀ ਉਰੇ ਵੀ।
ਪਟਿਆਲਾ ਰੋਡ ਤੋਂ ਦੇਖ ਸਕਦੇ ਹੋ ਗੱਡੀ ਦਾ ਵੀ ਭਾਰੀ ਨੁਕਸਾਨ ਹੋਇਆ ਹੈ ਤੇ ਇੱਥੇ ਰਾਹਗੀਰਾਂ ਨੇ ਵੀ ਦੱਸਿਆ ਕਿ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸੱਟਾਂ ਜ਼ਰੂਰ ਲੱਗੀਆਂ ਨੇ ਸਵਾਰੀਆਂ ਦੇ। ਤੇ ਤੁਹਾਨੂੰ ਗੱਡੀ ਨੰਬਰ ਵੀ ਦਿਖਾ ਦਿੰਨੇ ਆ। ਦੇਖ ਸਕਦੇ ਹੋ ਗੱਡੀ ਨੰਬਰ ਹੈ HR 05AK 9071 ਗੱਡੀ ਨੰਬਰ ਹੈ। ਇਹ ਪਤਾ ਕਰਦੇ ਆ ਕਿੱਥੋਂ ਆ ਰਹੇ ਸੀ ਜਾਂ ਜਾ ਰਹੇ ਸੀਗੇ, ਤੇ ਦੇਖਿਆ ਜਾਵੇ ਤਾਂ ਗੱਡੀ ਦਾ ਵੀ ਬਹੁਤ ਨੁਕਸਾਨ ਹੋਇਆ।